ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਅੱਜ ਵਿਕਾਸ ਕਾਰਜਾਂ ਦੇ ਉਦਘਾਟਨ ਕਰਨ ਦੇ ਲਈ ਭਵਾਨੀਗੜ੍ਹ ਵਿਖੇ ਪਹੁੰਚ ਰਹੇ ਨੇ ਤੇ ਇਹ ਤਸਵੀਰਾਂ ਸ਼ਹੀਦ ਭਗਤ ਸਿੰਘ ਚੌਂਕ ਦੀਆਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਵਾਰਡ ਨੰਬਰ ਛੇ ਭਵਾਨੀਗੜ੍ਹ ਦੇ ਵਿੱਚ ਪੈਂਦਾ ਹੈ, ਜਿੱਥੇ ਅੱਜ ਨਗਰ ਕੌਂਸਲ ਭਵਾਨੀਗੜ੍ਹ ਦੇ ਪ੍ਰਧਾਨ ਨਰਿੰਦਰ ਸਿੰਘ ਹਾਕੀ ਦੀ ਅਗਵਾਈ ਹੇਠ ਵਿਕਾਸ ਕਾਰਜ ਸ਼ੁਰੂ ਹੋ ਰਹੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ, ਸ਼ਹਿਰ ਦੇ ਤਿੰਨ ਚਾਰ ਹਿੱਸਿਆਂ ਦੇ ਵਿੱਚ ਅੱਜ ਵਿਕਾਸ ਕਾਰਜ ਆਰੰਭ ਹੋਣੇ ਨੇ, ਜਿਸ ਦੇ ਵਿੱਚ ਸ਼ਹੀਦ ਭਗਤ ਸਿੰਘ ਚੌਂਕ, ਸੰਗਤ ਸਰ ਤੋਂ ਇਲਾਵਾ ਜੋਗਿੰਦਰ ਨਗਰ ਬਰਿਆਰ ਰੋਡ ਵਿਖੇ ਵੀ ਵਿਕਾਸ ਕਾਰਜਾਂ ਦਾ ਜਿਹੜਾ ਸ਼ੁਰੂਆਤ ਹੈ ਉਹ ਅੱਜ ਹੋਣੀ ਹੈ। ਨਰਿੰਦਰ ਸਿੰਘ ਹਾਕੀ ਦੀ ਅਗਵਾਈ ਹੇਠ ਸਮੂਹ ਕੌਂਸਲਰ ਮੌਕੇ ਤੇ ਮੌਜੂਦ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿੱਕੀ ਬਾਜਵਾ, ਪ੍ਰਦੀਪ ਮਿੱਤਲ ਪ੍ਰਧਾਨ ਅਨਾਜ ਮੰਡੀ, ਲਖਵਿੰਦਰ ਸਿੰਘ ਮਹਿਲਾ, ਗੁਰਵਿੰਦਰ ਸੱਗੂ ਜੋ ਕਿ ਵਾਰਡ ਨੰਬਰ ਛੇ ਤੋਂ ਕੌਂਸਲਰ ਨੇ, ਉਹ ਵੀ ਮੌਕੇ ਤੇ ਮੌਜੂਦ ਨੇ ਤੇ ਨਰਿੰਦਰ ਸਿੰਘ ਹਾਕੀ ਦੀ ਅਗਵਾਈ ਹੇਠ ਅੱਜ ਇਹ ਵਿਕਾਸ ਕਾਰਜ ਸ਼ੁਰੂ ਹੋ ਰਹੇ ਨੇ। ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਪਹੁੰਚੇ ਨੇ ਤੇ ਮੌਜੂਦ ਲੋਕਾਂ ਨੂੰ ਮਿਲ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਸ਼ਹੀਦ ਭਗਤ ਸਿੰਘ ਚੌਂਕ ਦੀਆਂ ਨੇ, ਜਿੱਥੇ ਪਹਿਲਾ ਉਦਘਾਟਨ ਹੈ ਜੋ ਉਹ ਹਲਕਾ ਵਿਧਾਇਕ ਬੀਬਾ ਭਰਾਜ ਕਰ ਰਹੇ ਨੇ। ਤੇ ਇਸ ਤੋਂ ਪਹਿਲਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸ਼ਹੀਦ ਭਗਤ ਸਿੰਘ ਜੀ ਨੂੰ ਨਮਸਕਾਰ ਕਰਨ ਦੇ ਲਈ ਹਲਕਾ ਵਿਧਾਇਕ ਪਹੁੰਚੇ ਨੇ ਤੇ ਆਮ ਲੋਕਾਂ ਨੂੰ ਮਿਲ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਇਲਾਕੇ ਦੇ ਜੋ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ ਨੇ ਉਹ ਵੀ ਮੌਜੂਦ ਨੇ ਤੇ ਉੱਥੇ ਹੀ ਮੁਹੱਲਾ ਨਿਵਾਸੀਆਂ ਨੇ ਵੀ ਅੱਜ ਵਿਕਾਸ ਕਾਰਜ ਸ਼ੁਰੂ ਹੋਣ ਤੇ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਦਾ ਅਤੇ ਨਗਰ ਕੌਂਸਲ ਭਵਾਨੀਗੜ੍ਹ ਦੇ ਪ੍ਰਧਾਨ ਨਰਿੰਦਰ ਸਿੰਘ ਹਾਕੀ ਦਾ ਧੰਨਵਾਦ ਕੀਤਾ। ਤੁਹਾਨੂੰ ਉਹ ਵੀ ਸੁਣਾਵਾਂਗੇ, ਅਸੀਂ ਗੱਲਬਾਤ ਵੀ ਕੀਤੀ ਹੈ, ਉਹ ਵੀ ਸੁਣਾਵਾਂਗੇ। ਧੰਨਵਾਦ ਕੀਤਾ ਹੈ। ਦੱਸਿਆ ਜਾ ਰਿਹਾ ਕਿ ਲੰਮੇ ਸਮੇਂ ਤੋਂ ਇਸ ਜਗ੍ਹਾ ਤੇ ਬਰਸਾਤ ਪੈਣ ਤੋਂ ਬਾਅਦ ਜੋ ਕਿ ਪਾਣੀ ਖੜ ਜਾਂਦਾ ਸੀ ਤੇ ਰਾਹਗੀਰਾਂ ਲਈ ਵੱਡੀ ਸਮੱਸਿਆ ਖੜੀ ਹੋ ਜਾਂਦੀ ਸੀ। ਸੋ ਇੱਕ ਵੱਡੀ ਮੰਗ ਸੀ ਇਲਾਕਾ ਨਿਵਾਸੀਆਂ ਦੀ, ਉਹ ਅੱਜ ਵਿਕਾਸ ਕਾਰਜ ਨੇ ਜਿਹੜੇ ਸ਼ੁਰੂ ਹੋ ਗਏ ਨੇ ਤੇ ਉਹ ਉਦਘਾਟਨ ਕੀਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸ਼ਹੀਦ ਭਗਤ ਸਿੰਘ ਚੌਕ ਵਾਲਾ ਜਿਹੜਾ ਰਸਤਾ ਹੈ, ਇਹੀ ਵੱਡੇ ਗੁਰਦੁਆਰਾ ਸਾਹਿਬ ਨੂੰ ਜਾਂਦਾ ਹੈ, ਇਹੀ ਕਚਹਿਰੀਆਂ ਨੂੰ ਜਾਂਦਾ ਹੈ, ਇਹੀ ਥਾਣੇ ਵੱਲ ਨੂੰ ਜਾਂਦਾ ਹੈ, ਇਹੀ ਮੇਨ ਬਾਜ਼ਾਰ ਵੱਲ ਨੂੰ ਜਾਂਦਾ ਹੈ, ਇਹੀ ਹਸਪਤਾਲ ਨੂੰ ਜਾਂਦਾ ਹੈ ਤੇ ਇਹੀ ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਵੱਲ ਨੂੰ ਜਾਂਦਾ ਹੈ। ਸੋ ਮੇਨ ਰਸਤਾ ਸੀ, ਜਦੋਂ ਵੀ ਬਰਸਾਤ ਹੁੰਦੀ ਸੀ ਤਾਂ ਇਹ ਜੀ ਦਾ ਜੰਜਾਲ ਬਣ ਜਾਂਦਾ ਸੀ, ਪਰ ਅੱਜ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਅਤੇ ਨਗਰ ਕੌਂਸਲ ਭਵਾਨੀਗੜ੍ਹ ਦੇ ਪ੍ਰਧਾਨ ਵੱਲੋਂ ਇਹ ਜਿਹੜਾ ਇੱਕ ਉਪਰਾਲਾ ਇਹ ਵਿੱਢਿਆ ਗਿਆ ਤੇ ਵਿਕਾਸ ਕਾਰਜ ਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਸੋ ਬੀਬਾ ਨਰਿੰਦਰ ਕੌਰ ਭਰਾਜ ਇੱਟਾਂ ਰੱਖ ਕੇ, ਟਾਇਰ ਇੱਟਾਂ ਰੱਖ ਕੇ ਵਿਕਾਸ ਕਾਰਜ ਸ਼ੁਰੂ ਕਰਵਾ ਰਹੇ ਨੇ। ਤਸਵੀਰਾਂ ਟੀਮ ਮਾਲਵਾ ਤੁਹਾਨੂੰ ਜ਼ੀਰੋ ਗਰਾਊਂਡ ਤੋਂ ਦਿਖਾ ਰਹੀ ਹੈ। ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਇਹ ਵਿਕਾਸ ਕਾਰਜ ਨੇ ਜਿਹੜੇ ਸ਼ੁਰੂ ਕਰਵਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਮੂੰਹ ਮਿੱਠਾ ਕਰਵਾਇਆ ਗਿਆ ਤੇ ਉੱਥੇ ਹੀ ਜੋ ਸਨਮਾਨਿਤ ਵੀ ਕੀਤਾ ਗਿਆ। ਸੋ ਜ਼ੀਰੋ ਗਰਾਊਂਡ ਤੇ ਯੁਵਰਾਜ ਹਸਨ ਮੌਜੂਦ ਨੇ, ਤੁਹਾਨੂੰ ਉੱਥੇ ਲੈ ਚੱਲਦੇ ਹਾਂ, ਸੁਣਾਉਂਦੇ ਹਾਂ। ਯੁਵਰਾਜ ਹਸਨ ਜ਼ੀਰੋ ਗਰਾਊਂਡ ਤੇ ਮੌਜੂਦ ਨੇ, ਕੀ ਹੋ ਰਿਹਾ ਆਜੋ ਤੁਸੀਂ ਵੀ ਸੁਣੋ।
ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਲਗਾਤਾਰ ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕੀਤੇ ਜਾ ਰਹੇ ਨੇ। ਸੋ ਅੱਜ ਭਵਾਨੀਗੜ੍ਹ ਦੇ ਵਿੱਚ ਮੌਜੂਦ ਆ ਤੇ ਮੇਰੇ ਨਾਲ ਹਲਕਾ ਵਿਧਾਇਕ ਵੀ ਮੌਜੂਦ ਨੇ। ਅੱਜ ਪੰਜਾਬ ਦੇ ਅਸੀਂ ਕਹਿ ਸਕਦੇ ਹਾਂ ਭਵਾਨੀਗੜ੍ਹ ਦੇ ਕਈ ਇਲਾਕਿਆਂ ਦੇ ਕੰਮ ਨੇ ਜਿਹੜੇ ਵਿਕਾਸ ਕਾਰਜਾਂ ਦੇ ਕੰਮ ਨੇ ਜਿਹੜੇ ਉਹ ਅੱਜ ਸ਼ੁਰੂ ਕਰਵਾਏ ਜਾ ਰਹੇ ਨੇ। ਸੋ ਹਲਕਾ ਵਿਧਾਇਕ ਮੇਰੇ ਨਾਲ ਮੌਜੂਦ ਨੇ। ਮੈਡਮ, ਅੱਜ ਭਵਾਨੀਗੜ੍ਹ ਦੇ ਕਿਹੜੇ ਕਿਹੜੇ ਕੰਮਾਂ ਦੀ ਸ਼ੁਰੂਆਤ ਜਿਹੜੀ ਕਰਾਈ ਜਾ ਰਹੀ ਹੈ?
ਅੱਜ ਭਵਾਨੀਗੜ੍ਹ ਲੇਬਰ ਚੌਂਕ ਆਪਣਾ ਜਿਹੜਾ ਬਾਲਮੀਕੀ ਚੌਂਕ ਤੋਂ ਲੈ ਕੇ ਜਿਹੜਾ ਸਾਡੇ ਸ਼ਹੀਦ ਭਗਤ ਸਿੰਘ ਚੌਂਕ ਦੇ ਅਸੀਂ ਦੇਖ ਰਹੇ ਹਾਂ ਕਿ ਬੜੇ ਲੰਬੇ ਸਮੇਂ ਤੋਂ ਜਿਹੜੀ ਸੜਕ ਹੈ, ਰੋਡ ਹੈ, ਉਹਦੀ ਹਾਲਤ ਜਿਹੜੀ ਕਾਫੀ ਖਸਤਾ ਸੀਗੀ। ਸੋ ਉਹਦਾ ਕੰਮ ਜਿਹੜਾ ਸ਼ੁਰੂ ਕਰਾਇਆ ਤੇ ਨਾਲ ਹੀ ਜਿਹੜੀ ਆਪਣਾ ਕਿ ਜੋਗਿੰਦਰ ਨਗਰ ਨੂੰ ਜਿਹੜੀ ਅਸੀਂ ਜਾਂਦੇ ਹਾਂ ਤਾਂ ਸੰਗਤਸਰ ਤੇ ਜੋਗਿੰਦਰ ਨਗਰ ਦੋਨਾਂ ਦਾ, ਜੋਗਿੰਦਰ ਨਗਰ ਦਾ ਅਸੀਂ ਦੇਖਦੇ ਹਾਂ ਕਿ ਬੜੇ ਲੰਬੇ ਸਮੇਂ ਤੋਂ ਉੱਥੇ ਜਿਹੜੇ ਜਿਹੜੇ ਪੱਥਰ ਪਏ ਸੀਗੇ, ਈਵਨ ਲੋਕੀ ਬੜੇ ਦੁਖੀ ਹੁੰਦੇ ਸੀਗੇ ਕਿਉਂਕਿ ਪੱਥਰ ਉਹਨਾਂ ਦੇ ਪੈਰਾਂ 'ਚ ਜਦੋਂ ਵੱਜਦੇ ਸੀਗੇ। ਤੇ ਸੰਗਤਸਰ ਦਾ ਜਿਹੜਾ ਇੱਕ ਪੁਆਇੰਟ ਦੋ ਜਾਂ ਇੱਕ ਪੁਆਇੰਟ ਤਿੰਨ ਜਿਹੜਾ ਕਿਲੋਮੀਟਰ ਦਾ ਜਿਹੜਾ ਟੋਟਾ ਸੀਗਾ ਉਹ ਵੀ ਕੱਚਾ ਜਿਹੜਾ ਪਿਆ ਸੀਗਾ। ਸੋ ਉਹ ਜਿਹੜੇ ਤਿੰਨੋਂ ਕੰਮ ਨੇ ਜਿਹੜੇ ਪੀਸੀ ਦੇ, ਦੋ ਪੀਸੀ ਦੇ ਤੇ ਇੱਥੇ ਇੰਟਰਲੋਕਿੰਗ ਦਾ ਕੰਮ ਆ ਜਿਹੜਾ ਤਕਰੀਬਨ ਨੀਅਰ ਅਬਾਊਟ ਜਿਹੜਾ ਇੱਕ ਕਰੋੜ ਦਾ ਕੰਮ ਆ ਜਿਹੜਾ ਅੱਜ ਭਵਾਨੀਗੜ੍ਹ ਦੇ ਵਿੱਚ ਸ਼ੁਰੂ ਕਰਾਇਆ।
ਮੈਡਮ, ਸ਼ਹਿਰ ਦਾ ਮੁੱਖ ਚੌਂਕ ਹੈ ਤੇ ਲਗਾਤਾਰ ਲੋਕ ਅਸੀਂ ਕਹਿ ਸਕਦੇ ਹਾਂ ਗੁਰਦੁਆਰਾ ਸਾਹਿਬ ਵੀ ਨੇੜੇ ਲੱਗਦਾ, ਮੰਦਿਰ ਵੀ ਹੈ, ਹਸਪੀਟਲ ਵੀ ਹੈ, ਸਕੂਲ ਵੀ ਨੇ, ਲੰਮੇ ਸਮੇਂ ਤੋਂ ਕੰਮ ਹੈ ਜਿਹੜਾ।
ਹਸਪੀਟਲ ਨੂੰ ਵੀ, ਹਾਂ ਬਿਲਕੁਲ ਲੰਮੇ ਸਮੇਂ ਤੋਂ ਕੰਮ ਜਿਹੜੇ ਰੁਕੇ ਹੋਏ ਸੀਗੇ। ਤੁਹਾਨੂੰ ਵੀ ਸਾਰਿਆਂ ਨੂੰ ਪਤਾ ਕਿ ਸਰਕਾਰ ਬਣੀ ਆ, ਹਾਊਸ ਦੇ ਵਿੱਚ ਸਾਨੂੰ ਕਾਫੀ ਸਾਰੀਆਂ ਜਿਹੜੀਆਂ ਮੁਸ਼ਕਲਾਂ ਆਈਆਂ ਨੇ। ਸੋ ਅੱਜ ਸਾਰਿਆਂ ਨੇ ਵੱਡਾ ਦਿਲ ਦਿਖਾ ਕੇ ਆਪਣੇ ਇਲਾਕੇ ਦੀ ਤਰੱਕੀ ਲਈ ਨਗਰ ਕੌਂਸਲ ਨੂੰ ਜਿਹੜਾ ਉਹਦੇ 'ਚ ਹਾਊਸ ਦੀ ਜਿਹੜੀ ਪਿੱਛੇ ਚੋਣ ਹੋਈ ਹੈ ਤਾਂ ਉਸ ਤੋਂ ਬਾਅਦ ਜਿਹੜੇ ਕੰਮ ਕਰਨੇ ਜਿਹੜੇ ਜਿਹੜੇ ਚੱਲੇ ਨੇ, ਕਿਉਂਕਿ ਸਾਡੇ ਪ੍ਰਧਾਨ ਜੀ ਐਮ ਸੀ ਸਾਹਿਬ ਖੜ੍ਹੇ ਨੇ ਸਾਡੇ ਨਾਲ ਖੜ੍ਹੇ ਨੇ, ਇੱਧਰ ਵੀ ਸਾਡੇ ਐਮ ਸੀ ਸਾਹਿਬ ਖੜ੍ਹੇ ਨੇ, ਪ੍ਰਧਾਨ ਜੀ ਨਰਿੰਦਰ ਜੀ ਸਾਡੇ ਨਾਲ ਨੇ। ਸੋ ਸਾਰੀ ਟੀਮ ਨੇ ਸਾਰੇ ਐਮ ਸੀ ਸਾਹਿਬਾਨਾਂ ਨੂੰ ਲੈ ਕੇ ਅੱਜ ਜਿਹੜੇ ਕੰਮ ਨੇ ਜਿਹੜੇ ਸ਼ੁਰੂ ਕਰਵਾਏ ਨੇ।
ਮੈਡਮ, ਕਿੰਨੇ ਰੁਪਏ ਦੀ ਲਾਗਤ ਦੇ ਨਾਲ ਆ ਜਿਹੜੇ ਅੱਜ ਸ਼ਹਿਰ ਦੇ ਕੰਮ ਨੇ ਜਿਹੜੇ ਸ਼ੁਰੂ ਹੋਣ?
ਤਕਰੀਬਨ ਜਿਹੜੇ ਚੌਂਕ 'ਚ ਖੜ੍ਹੇ ਆ ਤਕਰੀਬਨ ਛਿਆਲੀ ਲੱਖ ਦਾ ਤਾਂ ਇਹ ਕੰਮ ਹੈਗਾ, ਬਾਕੀ ਇੱਕ ਚੌਵੀ ਲੱਖ ਦਾ ਹੈਗਾ, ਇੱਕ ਜਿਹੜਾ ਪੈਂਤੀ ਲੱਖ ਦਾ, ਇਹ ਸਾਰੇ ਮਿਲਾ ਕੇ ਤਕਰੀਬਨ ਇੱਕ ਕਰੋੜ ਦੇ ਜਿਹੜੇ ਕੰਮ ਜਿਹੜੇ ਤਿੰਨੋਂ ਹੈਗੇ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਮੈਡਮ ਸ਼ਹਿਰ ਵਾਸੀਆਂ ਨੂੰ ਹੋਰ ਕਿੰਨੇ ਕੁ ਸੁਗਾਤਾਂ ਦਵਾਂਗੇ?
ਦੇਖੋ, ਸੁਗਾਤਾਂ ਤਾਂ ਭਵਾਨੀਗੜ੍ਹ ਦੇ ਲੋਕਾਂ ਨੇ ਮੇਰਾ ਜਿੰਨਾ ਮਾਣ ਵਧਾਇਆ, ਜਿੰਨਾ ਪਿਆਰ ਦਿੱਤਾ, ਤਾਂ ਉਹ ਥੋੜ੍ਹਾ ਉਹਦਾ ਕਰਜ਼ਾ ਜਿਹੜਾ ਕਦੇ ਨਹੀਂ ਚੁਕਾਇਆ ਜਾ ਸਕਦਾ। ਪਰ ਮੈਂ ਇੱਕ ਇਸ ਇਲਾਕੇ ਦੀ ਧੀ ਹੋਣ ਦੇ ਨਾਤੇ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ, ਜਿਵੇਂ ਮੇਰੇ ਕੋਲ ਮੰਗ ਰੱਖੀ ਸੀ ਮਾਸਟਰ ਜੀ ਉਹਨਾਂ ਨੇ ਸਾਰੀ ਸਾਡੀ ਜਿਹੜੀ ਅੰਬੇਡਕਰ ਭਵਨ ਦੇ ਲਈ ਜਿਹੜਾ ਲਾਇਬ੍ਰੇਰੀ ਦੇ ਲਈ ਜਿਹੜੀ ਡਿਮਾਂਡ ਰੱਖੀ ਸੀ ਸਾਰੀ ਕਮੇਟੀ ਨੇ, ਅੱਜ ਸੱਤਰ ਲੱਖ ਦੀ ਲਾਗਤ ਦੇ ਨਾਲ ਸਾਡੇ ਸੱਜੇ ਹੱਥ ਜਿਹੜੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ 'ਤੇ ਲਾਇਬ੍ਰੇਰੀ ਜਿਹੜੀ ਬਣ ਰਹੀ ਹੈ। ਤੂਰ ਪੱਤੀ ਦਾ ਜਿਹੜਾ ਪਾਰਕ ਦੀ ਡਿਮਾਂਡ ਸੀਗੀ, ਉਹਦਾ ਪਾਰਕ ਦਾ ਕੰਮ ਜਿਹੜਾ ਉਹ ਵੀ ਬੜੀ ਸਪੀਡ ਦੇ ਨਾਲ ਚੱਲ ਰਿਹਾ। ਚਹਿਲਾ ਪੱਤੀ ਦਾ ਜਿਹੜਾ ਛੱਪੜ ਹੈਗਾ ਉਹ ਵੀ ਤਕਰੀਬਨ ਪੌਣੇ ਦੋ ਕਰੋੜ ਰੁਪਈਆ ਉਹ ਵੀ ਮਨਜ਼ੂਰ ਹੋ ਚੁੱਕਿਆ, ਉਹ ਵੀ ਅਸੀਂ ਫਰਵਰੀ ਦੇ ਵਿੱਚ ਕੰਮ ਛੱਪੜ ਦੀ ਜਿਹੜੀ ਰੈਨੋਵੇਸ਼ਨ ਪਲੱਸ ਜਿਹੜਾ ਪਾਰਕ ਉਹਨੂੰ ਵੀ ਅਸੀਂ ਬਣਾ ਲਾਂਗੇ। ਅਤੇ ਇੱਕ ਸਾਨੂੰ ਭਵਾਨੀਗੜ੍ਹ ਦੀ ਸਾਡੀ ਸਰ ਜਿਹੜੀ ਫਾਇਰ ਦੀ ਸਾਡੀ ਵੱਡੀ ਮੰਗ ਹੁੰਦੀ ਸੀਗੀ, ਕਿਉਂਕਿ ਕੋਈ ਵੀ ਹਾਦਸਾ ਅਣਹੋਣੀ ਹੁੰਦੀ ਆ ਤਾਂ ਸਾਡੇ ਕੋਲ ਗੱਡੀਆਂ ਸੰਗਰੂਰ ਤੋਂ ਆਉਂਦੀਆਂ ਨੇ, ਅਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਭਵਾਨੀਗੜ੍ਹ ਨੂੰ ਫਾਇਰ ਸਟੇਸ਼ਨ ਦਿੱਤਾ ਅਤੇ ਉਹਦੀ ਜ਼ਮੀਨ ਦੀ ਅਸੀਂ ਜਿਹੜੀ ਤਸਦੀਕ ਕਰ ਲਈ ਹੈ, ਦਿਖਾ ਦਿੱਤੀ। ਉਹਦੀ ਫਿਜ਼ੀਬਿਲਟੀ ਚੈੱਕ ਹੋਣ ਤੋਂ ਬਾਅਦ ਅਸੀਂ ਜਿਹੜਾ ਨਵੀਂ ਫਾਇਰ ਸਟੇਸ਼ਨ ਦੀ ਜਿਹੜੀ ਬਿਲਡਿੰਗ ਪਲੱਸ ਜਿਹੜੀ ਹਾਈਟੈਕ ਗੱਡੀਆਂ ਨੇ, ਜਿਹੜੀ ਮਸ਼ੀਨਰੀ ਆ, ਉਹ ਸਾਨੂੰ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਮਿਲ ਜਾਣੀ ਆ। ਅਤੇ ਸਭ ਤੋਂ ਵੱਡੀ ਚੀਜ਼ ਜਿਹੜੀ ਜਿੱਥੇ ਅਸੀਂ ਖੜ੍ਹੇ ਹਾਂ ਹੋਸਪਿਟਲ ਦੇ ਵਿੱਚ, ਇੱਥੇ ਹੋਸਪਿਟਲ ਆ ਜਿਹੜਾ ਇਹ ਕਮਿਊਨਿਟੀ ਹੈਲਥ ਸੈਂਟਰ ਸੀਗਾ, ਜਿੱਥੇ ਬੜੇ ਕਿਉਂਕਿ ਹਾਈਵੇ 'ਤੇ ਹੋਣ ਕਰਕੇ ਸਾਡਾ ਕਸਬਾ ਅਤੇ ਸਾਨੂੰ ਜਿਹੜੀਆਂ ਸਿਹਤ ਸਹੂਲਤਾਂ ਨੇ ਜਿਹੜੀਆਂ ਉਹਦੀ ਜ਼ਰੂਰਤ ਰਹਿੰਦੀ ਸੀਗੀ, ਪਰ ਇੱਥੇ ਉਹ ਸਾਨੂੰ ਪੂਰੀਆਂ ਨਹੀਂ ਹੁੰਦੀਆਂ ਸੀ ਕਿਉਂਕਿ ਕਮਿਊਨਿਟੀ ਹੈਲਥ ਸੈਂਟਰ ਸੀਗਾ, ਉਹਦੇ ਅਕੋਰਡਿੰਗ ਜਿਹੜੀ ਫੈਸਿਲਿਟੀ ਮਿਲ ਨਹੀਂ ਸਕਦੀ ਸੀ। ਸੋ ਇਲਾਕੇ ਦੀ ਮੰਗ ਨੂੰ ਜਦੋਂ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਅਤੇ ਅੱਜ ਸਾਡੀ ਉਸ ਮੰਗ ਨੂੰ ਪੂਰਾ ਕਰਦੇ ਹੋਏ ਤੀਹ ਬੈੱਡ ਜਿਹੜੇ ਨਵੇਂ ਸਾਨੂੰ ਭਵਾਨੀਗੜ੍ਹ ਦੇ ਹੋਸਪਿਟਲ ਨੂੰ ਜਿਹੜੇ ਸੱਤ ਕਰੋੜ ਦਸ ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਉਹ ਸਾਨੂੰ ਜਿਹੜੇ ਮਨਜ਼ੂਰ ਹੋ ਚੁੱਕੇ ਨੇ। ਮੈਂ ਇਹ ਇਲਾਕੇ ਨੂੰ ਸਾਰੇ ਨੂੰ ਖੁਸ਼ਖਬਰੀ ਹੈ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਨਵੇਂ ਸਾਲ ਦੇ ਭਾਈ ਇਹ ਤੁਹਾਡੇ ਲਈ ਜਿਹੜਾ ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਅਤੇ ਮੇਰੇ ਵੱਲੋਂ ਜਿਹੜਾ ਇਹ ਤੋਹਫਾ ਸਾਡੇ ਇਲਾਕੇ ਨੂੰ ਦਿੱਤਾ ਗਿਆ। ਅਤੇ ਤੀਹ ਬੈੱਡ ਐਕਸਟੈ ਜਿਹੜੇ ਐਕਸਟੈਂਡ ਹੋਣ ਤੋਂ ਬਾਅਦ ਇਹ ਸੀ ਐਚ ਸੀ ਤੋਂ ਇਹ ਜਿਹੜਾ S D H sub division hospital ਬਣ ਕੇ ਇਹ ਤਿਆਰ ਹੋ ਜਾਊਗਾ। ਇਹ ਸਾਡੇ ਇਲਾਕੇ ਦੀ ਜਿਹੜੀ ਮੰਗ ਸੀ। ਅਤੇ ਪਲੱਸ ਨੱਬੇ ਲੱਖ ਰੁਪਏ ਦਾ ਜਿਹੜਾ ਇਹਦਾ ਫਾਇਰ ਫਾਈਟਿੰਗ ਸਿਸਟਮ ਸੀਗਾ, ਉਹ ਅੱਧੇ ਹੋਸਪਿਟਲ 'ਚ ਹੈਗਾ ਸੀ, ਅੱਧੇ 'ਚ ਹੈ ਨਹੀਂ ਸੀਗਾ, ਉਹ ਵੀ ਨੱਬੇ ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਵੀ ਫਾਇਰ ਫਾਈਟਿੰਗ ਸਿਸਟਮ ਆ ਜਿਹੜਾ ਉਹ ਵੀ ਇਹਦੇ ਵਿੱਚ ਜਿਹੜਾ ਲੱਗ ਜੂਗਾ। ਸੋ ਬਾਕੀ ਜਿੰਨੇ ਵੀ ਕੰਮ ਕਾਰ ਨੇ ਉਹ ਲੱਗੇ ਹੋਏ ਆ ਅਤੇ ਸਾਰੇ ਵਾਅਦੇ ਜਿਹੜੇ ਉਹ ਪੂਰੇ ਕਰ।
ਸੋ ਬਹੁਤ ਬਹੁਤ ਧੰਨਵਾਦ। ਸੋ ਮੇਰੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਹਾਕੀ ਵੀ ਮੌਜੂਦ ਨੇ। ਪ੍ਰਧਾਨ ਜੀ, ਅੱਜ ਬਹੁਤ ਕੰਮਾਂ ਦੀ ਜਿਹੜੀ ਅਸੀਂ ਕਹਿ ਸਕਦੇ ਹਾਂ ਸ਼ਹਿਰ ਦੇ ਵਿੱਚ ਸ਼ੁਰੂਆਤ ਹੋਣ ਜਾ ਰਹੀ ਹੈ, ਸੋ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ, ਕਿਉਂਕਿ ਸਾਰਿਆਂ ਦੇ ਸਹਿਯੋਗ ਸਦਕਾ ਹੀ ਇਹ ਕੰਮ ਸ਼ੁਰੂ ਹੋਏ ਨੇ ਅਤੇ ਲੰਮੇ ਸਮੇਂ ਤੋਂ ਕੰਮ ਰੁਕੇ ਹੋਏ ਸੀ ਜੋ ਅੱਜ ਨਿਰੰਤਰ ਤੌਰ 'ਤੇ ਚੱਲ ਪਏ ਨੇ।
ਜੀ। ਸੋ ਪ੍ਰਧਾਨ ਜੀ, ਹੋਰ ਸ਼ਹਿਰ ਦੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਨਗਰ ਕੌਂਸਲ ਦੇ ਅਧੀਨ ਆਉਂਦੇ ਨੇ ਤੇ ਜਿਨ੍ਹਾਂ ਦੀ ਸ਼ੁਰੂਆਤ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਜਾ ਰਹੀ ਹੈ?
ਜਿਵੇਂ ਕਿ ਇਹ ਤਾਂ ਕੰਮ ਚੱਲ ਹੀ ਪਏ ਨੇ, ਇੱਕ ਜੋਗਿੰਦਰ ਨਗਰ 'ਚ ਅੱਜ ਉਦਘਾਟਨ ਕਰਨ ਚੱਲੇ ਹਾਂ ਅਤੇ ਇੱਕ ਅੱਜ ਸੰਗਤਸਰ ਨਗਰ 'ਚ ਉਦਘਾਟਨ ਕਰਨ ਚੱਲੇ ਹਾਂ ਅਤੇ ਬਾਕੀ ਜਿਵੇਂ ਅੰਦਰਲੇ ਬਾਜ਼ਾਰ ਵਿੱਚ ਗਲੀਆਂ ਨੇ, ਉਹਨਾਂ ਦੇ ਵੀ ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰਵਾ ਦਾਂਗੇ।
ਸੋ ਮੇਰੇ ਨਾਲ ਮਹੱਲਾ ਵਾਸੀ ਵੀ ਮੌਜੂਦ ਨੇ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਲੰਮੇ ਸਮੇਂ ਤੋਂ ਕੰਮ ਹੈ ਜਿਹੜਾ ਇਹ ਪੈਂਡਿੰਗ ਪਿਆ ਸੀਗਾ, ਸੋ ਕਿੰਨੀ ਕੁ ਅੱਜ ਖੁਸ਼ੀ ਹੋ ਰਹੀ ਹੈ ਜਦੋਂ ਕੰਮ ਦੀ ਸ਼ੁਰੂਆਤ?
ਦੇਖੋ ਜੀ, ਅੱਜ ਸਾਡਾ ਸ਼ਹਿਰ ਸਾਹਮਣੇ ਸੀ, ਸਾਰੇ ਸ਼ਹਿਰ ਨੂੰ ਬਹੁਤ ਵੱਡੀ ਖੁਸ਼ੀ ਹੈ ਕਿ ਸਾਡਾ ਮੇਨ ਚੌਂਕ ਸੀ ਸ਼ਹੀਦ ਭਗਤ ਸਿੰਘ ਚੌਂਕ, ਠੀਕ ਹੈ, ਇਹ ਬੜਾ ਹਾਲਤ ਖਰਾਬ ਸੀ, ਸਾਰੀ ਪਬਲਿਕ ਨੂੰ ਪਤਾ। ਅੱਜ ਸਾਡੀ ਜੀ ਸਾਰੇ ਮਤਲਬ ਕਿ ਭਵਾਨੀਗੜ੍ਹ ਦੇ ਵਾਸੀ ਨੇ ਸਾਰੇ ਖੁਸ਼ ਨੇ ਜਦੋਂ ਇਹ ਕੰਮ ਚਾਲੂ ਹੋ ਗਿਆ ਜੀ।
ਸੋ ਬਹੁਤ ਬਹੁਤ ਧੰਨਵਾਦ। ਸੋ ਮੇਰੇ ਨਾਲ ਹੋਰ ਵੀ ਜਿਹੜੇ ਮਹੱਲਾ ਨਿਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਲੰਮੇ ਸਮੇਂ ਤੋਂ ਕੰਮ ਹੈ ਜਿਹੜਾ ਇਹ ਪੈਂਡਿੰਗ ਪਿਆ ਸੀ, ਲੇਕਿਨ ਅੱਜ ਹੈ ਜਿਹੜਾ ਇਹ ਕੰਮ ਨੂੰ ਜਿਹੜਾ ਪੂਰ ਚੜ੍ਹਨ ਦੀ ਜਿਹੜੀ ਕੋਸ਼ਿਸ਼?
ਬਹੁਤ ਹੀ ਵਧੀਆ ਉਪਰਾਲਾ ਜੀ ਮਿਊਨਿਸਪਲ ਕਮੇਟੀ ਦਾ, ਪ੍ਰਧਾਨ ਸਾਹਿਬਾਨ ਦਾ, ਐਮ ਸੀ ਸਾਹਿਬਾਨ ਦਾ ਅਤੇ ਨਾਲ ਹੀ ਐਮ ਐਲ ਏ ਸਾਹਿਬਾਨ ਦਾ। ਅਸੀਂ ਸਾਰੇ ਮੁਹੱਲਾ ਵਾਸੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ, ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਸੱਗੂ, ਵਾਰਡ ਨੰਬਰ ਛੇ। ਅੱਜ ਐਮਐਲਏ ਸਾਹਿਬ ਦੇ ਕਿਰਪਾ ਦੇ ਨਾਲ ਔਰ ਸਰਦਾਰ ਨਰਿੰਦਰ ਸਿੰਘ ਹਾਕੀ ਪ੍ਰਧਾਨ ਨਗਰ ਕੌਂਸਲ ਦੀ ਮਿਹਨਤ ਸਦਕਾ, ਸਾਰੇ ਐਮਸੀਆਂ ਦੇ ਸਹਿਯੋਗ ਦੇ ਨਾਲ ਵਾਰਡ ਦੇ ਵਿੱਚ ਕੰਮ ਸ਼ੁਰੂ ਹੋਏ ਨੇ ਨਗਰ ਕੌਂਸਲ ਦੇ ਅਹ, ਭਵਾਨੀਗੜ੍ਹ ਦੇ ਵਿੱਚ। ਔਰ ਸਾਡੇ ਭਗਤ ਸਿੰਘ ਚੌਂਕ ਤੋਂ ਲੈ ਕੇ ਬਾਲਮੀਕ ਚੌਂਕ ਔਰ ਮਾਈਆਂ ਪੱਤੀ ਤੱਕ ਇੰਟਰਲੋਕਿੰਗ ਲੱਗ ਰਹੀ ਹੈ। ਐਮਐਲਏ ਸਾਹਿਬ ਓਪਨਿੰਗ ਕਰਕੇ ਗਏ ਨੇ ਅੱਜ। ਅਸੀਂ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਔਰ ਸਰਦਾਰ ਨਰਿੰਦਰ ਸਿੰਘ ਹਾਕੀ ਜੀ ਦਾ, ਜਿਨ੍ਹਾਂ ਨੇ ਜਤ- ਯਤਨਾਂ ਸਦਕਾ ਇਹ ਕੰਮ ਸ਼ੁਰੂ ਹੋਏ ਨੇ ਸ਼ਹਿਰ ਦੇ ਵਿੱਚ। ਔਰ ਸ਼ਹਿਰ ਨੂੰ, ਕਿਉਂਕਿ ਸ਼ਹਿਰ ਦਾ ਇਹ ਸੈਂਟਰ ਪੁਆਇੰਟ ਹੈ ਜਿੱਥੇ ਕੰਮ ਚੱਲ ਰਿਹਾ ਭਗਤ ਸਿੰਘ ਚੌਂਕ, ਔਰ ਸ਼ਹਿਰ ਨੂੰ, ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਣਾ ਹੈ, ਕਿਉਂਕਿ ਇੱਥੇ ਨਾਲ ਗਰਲ ਸਕੂਲ ਪੈ ਜਾਂਦਾ ਹੈ, ਅ, ਤਹਿਸੀਲ ਪੈ ਜਾਂਦੀ ਹੈ, ਥਾਣਾ ਪੈ ਜਾਂਦਾ ਹੈ, ਗੁਰਦੁਆਰਾ ਸਾਹਿਬ ਨੂੰ ਮੇਨ ਰਸਤਾ ਹੈ ਔਰ ਸਾਰੇ ਸ਼ਹਿਰ ਦਾ ਮੇਨ ਰਸਤਾ ਹੈ ਜੀ।
ਪ੍ਰਧਾਨ ਜੀ, ਕਿੰਨੇ ਲੰਮੇ ਸਮੇਂ ਤੋਂ ਜਿਹੜਾ ਕੰਮ ਹੈ ਜਿਹੜਾ
ਇਹ ਤਕਰੀਬਨ ਜੀ ਤਕਰੀਬਨ ਦਸ ਸਾਲਾਂ ਤੋਂ ਇਹ ਕੰਮ ਪੈਂਡਿੰਗ ਸੀਗਾ। ਰੋਡ ਦਾ ਬਹੁਤ ਬੁਰਾ ਹਾਲ ਸੀ, ਬੜੇ ਬੜੇ ਖੱਡੇ ਸੀਗੇ, ਕਈ ਵਾਰ ਸਕੂਟਰ ਮੋਟਰਸਾਈਕਲ ਵਾਲੇ ਗਿਰੇ ਵੀ ਨੇ, ਸੱਟਾਂ ਵੀ ਵੱਜੀਆਂ ਨੇ। ਉਹ ਅੱਜ ਸਾਡਾ ਮਸਲਾ ਹੱਲ ਹੋ ਗਿਆ।
ਅੱਜ ਹਲਕਾ ਵਿਧਾਇਕ ਦੀ ਵੱਡੀ ਸੌਗਾਤ ਕੀਤੀ।
ਹਾਂਜੀ। ਬਹੁਤ ਵੱਡੀ ਸੌਗਾਤ ਦਿੱਤੀ ਹੈ ਜੀ। ਔਰ ਸਾਡੇ ਹਸਪੀਟਲ ਦਾ ਵੀ ਬੈੱਡਾਂ ਦਾ ਵਾਧਾ ਹੋਇਆ ਅੱਜ, ਤਕਰੀਬਨ ਤੀਹ ਬੈੱਡ ਹੋਰ ਵਧਣੇ ਨੇ ਹਸਪੀਟਲ ਦੇ ਵਿੱਚ, ਹਸਪੀਟਲ ਨੂੰ ਵੱਡਾ ਕੀਤਾ ਗਿਆ।
ਮੈਂ ਮੇਰਾ ਨਾਮ ਨਵਦੀਪ ਸਿੰਘ ਚੀਮਾ ਜੀ, ਚੀਮਾ ਮੈਡੀਕਲ ਹਾਲ। ਜਿਵੇਂ ਵੀਰ ਜੀ ਨੇ ਪਹਿਲਾਂ ਦੱਸਿਆ, ਵਿਪਨ ਸ਼ਰਮਾ ਜੀ ਨੇ, ਵੀ ਸਾਡੀ ਇਹ ਬਹੁਤ ਚਿਰਾਂ ਤੋਂ ਜਿਹੜੀ ਮੰਗ ਸੀ, ਲਮਕੀ ਆ ਰਹੀ ਸੀ, ਤੇ ਅੱਜ ਸਾਡੇ ਐਮਐਲਏ ਸਾਹਿਬ ਨੇ ਉਦਘਾਟਨ ਕਰਕੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਇੰਟਰਲੋਕਿੰਗ ਲੱਗਣ ਜਾ ਰਹੀ ਹੈ ਤੇ ਨਾਲੇ ਵੀ ਬੰਦ ਹੋ ਰਹੇ ਨੇ ਸਾਰੇ।
ਕਿਸ ਤਰ੍ਹਾਂ ਦੇਖਦੇ ਹੋ, ਸ਼ਹਿਰ ਦਾ ਮੁੱਖ ਚੌਂਕ ਹੈ ਇਹ, ਗੁਰਦੁਆਰਾ ਸਾਹਿਬ ਨੂੰ ਵੀ ਜਾਂਦਾ, ਮੰਦਿਰ ਨੂੰ ਵੀ ਜਾਂਦਾ, ਹਸਪੀਟਲ ਨੂੰ ਵੀ ਜਾਂਦਾ, ਸਕੂਲਾਂ ਨੂੰ।
ਸਾਰੇ ਪਾਸੇ ਦਾ ਰਸਤਾ ਜਾਂਦਾ ਜੀ ਇਹ ਮੇਨ ਰਸਤਾ।
ਇਹ ਅਸੀਂ ਇਸ ਇਸ ਕਦਮ ਨੂੰ ਬਹੁਤ ਸ਼ਲਾਘਾਯੋਗ ਕਦਮ ਕਹਿ ਰਹੇ ਹਾਂ ਕਿ ਸਾਡੇ ਪੂਜਨੀਕ ਮਤਲਬ ਸਰਦਾਰ ਭਗਤ ਸਿੰਘ ਜੀ ਦੇ ਬਹੁਤ ਇੱਥੇ ਜ਼ਿਆਦਾ ਟੁੱਟੀ ਹੋਈ ਸੜਕ ਸੀ, ਜੋ ਇਹਨਾਂ ਨੇ ਬਣਾ ਕੇ ਬਹੁਤ ਚੰਗਾ ਉਪਰਾਲਾ ਕੀਤਾ ਹੈ ਕਿ ਨਹੀਂ
ਬਰਸਾਤ ਆਉਂਦੀ ਸੀ ਉਸ ਸਮੇਂ ਵੀ ਬਹੁਤ ਜਿਹੜੇ ਮੁਸ਼ਕਲਾਂ
ਆ ਹਾਂ, ਆਵਾਜਾਈ ਦੀ ਬੜੀ ਦਿੱਕਤ ਸੀ, ਬਹੁਤ ਜ਼ਿਆਦਾ ਖੱਡੇ, ਬਜ਼ੁਰਗਾਂ ਲਈ ਕਾਫੀ ਦਿੱਕਤ ਦੀ ਗੱਲ ਸੀ, ਕੋਈ ਸਾਈਕਲ ਤੇ ਸਕੂਟਰ ਤੇ ਡਿੱਗਣ ਦਾ ਕਾਫੀ ਖਤਰਾ ਰਹਿੰਦਾ ਸੀ, ਜੋ ਕਿ ਹੁਣ ਇਹ ਇੰਟਰਲੌਕ ਲੱਗਣ ਨਾਲ ਨਾ ਤਾਂ ਸੜਕ ਟੁੱਟੇਗੀ ਤੇ ਇਸ ਦੀ ਲਾਈਫ ਵੀ ਬਹੁਤ ਵਧੀਆ ਰਹੇਗੀ।
ਸ਼ਹਿਰ ਵਾਸੀ ਜਿਨ੍ਹਾਂ ਨੇ ਕਿਹਾ ਕਿ ਅੱਜ ਬਹੁਤ ਲੰਮੇ ਸਮੇਂ ਬਾਅਦ ਹੈ ਜਿਹੜਾ ਅੱਜ ਇਹ ਕੰਮ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ। ਸੋ ਮੈਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦਾ ਕਿ ਜਿਹੜਾ ਰੈਨੋਵੇਟੀ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਪੱਥਰ ਲਗਾਉਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਸੋ ਆਉਣ ਵਾਲੇ ਥੋੜ੍ਹੇ ਹੀ ਸਮੇਂ ਦੇ ਵਿੱਚ ਜਿਹੜੇ ਇਹ ਕੰਮ ਨੇ ਜਿਹੜੇ ਹੋ ਜਾਣਗੇ ਤੇ ਸ਼ਹਿਰ ਦੇ ਹੋਰ ਵੀ ਕੰਮ ਨੇ ਜਿਹੜੇ ਸੰਗਰੂਰ ਦੇ ਹਲਕਾ ਵਿਧਾਇਕ ਦੇ ਵੱਲੋਂ ਕਿਹਾ ਗਿਆ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਮੁਸ਼ਕਿਲ ਹੈ ਉਹ ਨਹੀਂ ਆਉਣ ਦਿੱਤੀ ਜਾਵੇਗੀ ਤੇ ਸਾਰੇ ਕੰਮ ਨੇ ਜਿਹੜੇ ਉਹ ਕੀਤੇ ਜਾਣਗੇ। ਸੋ ਸੰਗਰੂਰ ਤੋਂ ਯੁਵਰਾਜ ਹਸਨ ਦੀ ਰਿਪੋਰਟ, ਧੰਨਵਾਦ।